ਧੰਨਵਾਦ ਹੈ ਕਿ ਤੁਸੀਂ ਸਾਡੇ ਕਾਰਜਕ੍ਰਮ ਵਿੱਚ ਆਏ ਹੋ ਤੇ ਮੈਨੂੰ ਪਤਾ ਹੈ ਪ੍ਰੈਸ ਕਲੱਬ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਤੇ ਤੁਹਾਨੂੰ ਲੋਹੜੀ ਮੁਬਾਰਕ ਹੋ ਸਾਰਿਆਂ ਨੂੰ। ਇਹ ਅੱਜ ਉਮੀਦ ਸੰਸਥਾ 6 ਕਾਰਟ, ਫੂਡ ਕਾਰਟ ਆਪਣੇ ਜੋ ਸਾਡੇ ਗਰੁੱਪ ਮੈਂਬਰਸ ਆ, ਉਹਨਾਂ ਨੂੰ ਦੇ ਰਹੀ ਆ, ਕਿਉਂਕਿ ਜਿਵੇਂ ਆਪਾਂ ਪਹਿਲੇ ਵੀ ਗੱਲ ਕੀਤੀ ਹੈ, ਉਮੀਦ ਸੰਸਥਾ ਜੋ ਮੈਂ ਨਵੇਂ ਸਿਰੇ ਨਾਲ 4 ਸਾਲ ਪਹਿਲਾਂ ਸ਼ੁਰੂ ਕੀਤੀ ਸੀ, ਇਹਦਾ ਮੁੱਖ ਮੁੱਦਾ ਇਹ ਹੈਗਾ ਕਿ ਸਾਡੀ ਜੋ ਔਰਤਾਂ ਹਨ ਔਰ ਉਸ ਔਰਤਾਂ ਦੇ ਜੋ ਪਰਿਵਾਰ ਹਨ, ਉਹਨਾਂ ਨੂੰ ਘਰੇ ਬਹਿ ਕੇ ਜਾਂ ਆਪਣੇ ਪਿੰਡ ਵਿੱਚ ਬਹਿ ਕੇ ਉਹਨਾਂ ਨੂੰ ਇੱਕ ਰੋਜ਼ਗਾਰੀ ਦਾ ਸਾਧਨ ਮਿਲਣਾ ਚਾਹੀਦਾ। ਛੋਟੀ ਛੋਟੀ ਲਾਲਚਾਂ ਪਿੱਛੇ ਉਹਨਾਂ ਨੂੰ ਆਪਣਾ ਵੋਟ ਜ਼ਾਇਆ ਕਰਨ ਦੀ ਫਿਰ ਲੋੜ ਨਹੀਂ ਪੈਣੀ ਔਰ ਆਪਣੇ ਘਰ ਦੀ ਖਰਚੇ ਦੇ ਵਿੱਚ ਉਹ ਵੀ ਆਪਣਾ ਯੋਗਦਾਨ ਪਾ ਦੇਣ। ਤੇ ਇਸ ਕਰਕੇ ਆਪਾਂ ਇਹ ਕੰਮ ਸ਼ੁਰੂ ਕੀਤਾ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਆਪਾਂ 6 ਕਾਰਟ ਦੇ ਰਹੇ ਹਾਂ। 2-3 ਮਹੀਨਾ ਪਹਿਲਾਂ ਆਪਾਂ ਸੱਤ ਕਾਰਟ ਦਿੱਤੇ ਸੀ। ਲਗਭਗ ਜੋ ਮੇਰੇ ਕੋਲ, ਮੈਂ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਿਹਾ, ਆਪਾਂ 2400 ਉਮੀਦ ਸੰਸਥਾ ਦੇ ਵਿੱਚ ਜੋ ਔਰਤਾਂ ਹਨ, ਅੱਜ ਦੀ ਘੜੀ 632 ਔਰਤਾਂ ਨੂੰ ਰੋਜ਼ਗਾਰੀ ਦਾ ਸਾਧਨ ਦੇ ਰਿਹਾ ਹੈ। ਇਹਨੂੰ ਮਿਲਾ ਕੇ, ਇਹ ਛੇ ਕਾਰਟਾਂ ਨੂੰ ਮਿਲਾ ਕੇ 632 ਔਰਤਾਂ ਨੂੰ ਰੋਜ਼ਗਾਰੀ ਦਾ ਸਾਧਨ ਮਿਲ ਰਿਹਾ ਹੈ। 560 ਦੇ ਕਰੀਬ ਔਰਤਾਂ ਦੇ ਕਾਗਜ਼ ਮਨਜ਼ੂਰੀ 'ਚ ਪਏ ਹੈ। ਉਹ ਵੀ ਮੇਰੇ ਖਿਆਲ ਮੈਂ ਥੋੜ੍ਹੇ ਦਿਨਾਂ 'ਚ ਵੱਖਰੀ ਵੱਖਰੀ ਐਕਟੀਵਿਟੀਜ਼, ਹਰੇਕ ਫੂਡ ਕਾਰਟ ਨਹੀਂ ਕਰ ਰਿਹਾ, ਕਈਆਂ ਨੇ ਵੱਖਰੇ ਕੰਮ ਕੀਤੇ। 500 ਕੁਝ ਦੇ ਲਗਭਗ ਕਾਗਜ਼ ਤਿਆਰ ਹੋ ਰਹੇ ਔਰ ਬਾਕੀ 1200 ਦੇ ਸਕਰੂਟਨੀ ਦੇ ਵਿੱਚ ਹੈ, ਕਿਉਂਕਿ ਕੱਲਾ ਇਹ ਨਹੀਂ ਹੈ ਕਿ ਕਿਸੇ ਨੇ ਕਹਿਤਾ ਜੀ ਮੈਂ ਇਹ ਕੰਮ ਸ਼ੁਰੂ ਕਰਨਾ ਚਾਹ ਰਿਹਾ ਜਾਂ ਚਾਹੁੰਦੀ ਹਾਂ ਤੇ ਤੁਸੀਂ ਕਰ ਦਿਓ। ਗੱਲ ਹੈ ਆਪਾਂ ਉਸ ਕੰਮ ਨੂੰ ਵੀ ਬਾਰੀਕੀ ਨਾਲ, ਸਾਡੀ ਜੋ ਟੀਮ ਹੈ ਉਹ ਬਾਰੀਕੀ ਨਾਲ ਸਟੱਡੀ ਕਰਦੀ ਹੈ ਕਿ ਇਹਦੀ ਵਾਇਬਿਲਿਟੀ ਕੀ ਹੈ ਔਰ ਫਿਰ ਇਹਦੇ ਬਾਅਦ ਇਹਦਾ ਪ੍ਰੋਫਿਟ ਕਿੰਨਾ ਹੋਣਾ ਕੁੜੀ ਨੂੰ, ਕਿ ਇਹ ਨਾ ਹੋਵੇ ਕਿ ਆਪਾਂ ਕੰਮ ਸ਼ੁਰੂ ਕਰਦੇ ਤੇ ਉਹ ਕੰਮ ਸਿਰੇ ਨਾ ਚੜ੍ਹੇ ਤੇ ਫਿਰ ਨਿਰਾਸ਼ਾ ਬਹੁਤ ਹੁੰਦੀ ਹੈ। ਤੇ ਇਸ ਕਰਕੇ ਆਪਾਂ ਬੜੀ ਬਰੀਕੀ ਨਾਲ ਔਰ ਹੌਲੀ ਹੌਲੀ ਇਹ ਕੰਮ ਸ਼ੁਰੂ ਕਰ ਰਹੇ ਹਾਂ। ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜੇ ਕੱਲ੍ਹ ਮੇਰੇ ਟੀਮ ਦੇ ਮੈਂਬਰਾਂ ਨੇ, ਰਾਜਵਿੰਦਰ ਜੀ ਨੇ, ਉਹਨਾਂ ਦੇ ਟੀਮ ਦੇ ਮੈਂਬਰਾਂ ਨੇ ਮੈਨੂੰ ਕਿਹਾ ਕਿ 650 ਦੇ ਲਗਭਗ ਔਰਤਾਂ ਨੂੰ ਰੋਜ਼ਗਾਰੀ ਦੇ ਸਾਧਨ ਮਿਲ ਰਹੇ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਦੇਖੋ, ਫੂਡ ਕਾਰਟ ਚਲਾਣਾ ਮਿਹਨਤ ਦਾ ਕੰਮ ਹੈ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੀ ਕੁੜੀਆਂ ਇਹ ਬੀੜਾ ਚੱਕਿਆ ਉਹਨਾਂ ਨੇ ਔਰ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਅਰਦਾਸ ਕਰਦੇ ਹਾਂ ਕਿ ਹੋਰ ਵੀ ਕੁੜੀਆਂ ਨੂੰ ਆਪਾਂ ਰੋਜ਼ਗਾਰੀ ਦਾ ਸਾਧਨ ਦੇ ਸਕਣ। ਉਹਦੀ ਆਪਾਂ ਕੋਈ ਮਤਭੇਦ ਨਹੀਂ ਰੱਖਦੇ। ਜੋ ਵੀ ਕੁੜੀ ਕੁਝ ਕਰਨਾ ਚਾਹੁੰਦੀ ਹੈ, ਉਹ ਆਪ ਸਾਡੇ ਕੋਲ ਆਉਂਦੀ ਹੈ। ਮੈਂ ਵੀ ਜਾ ਕੇ ਉਹਨਾਂ ਨੂੰ ਮਿਲਦਾ, ਪਿੰਡਾਂ ਦੇ ਵਿੱਚ ਗਰੁੱਪ ਮੈਂਬਰਾਂ ਨਾਲ ਗੱਲ ਕਰਦੇ ਹਾਂ, ਫਿਰ ਉਹ ਫੈਸਲਾ ਕਰਦੇ ਕਿ ਹਾਂ, ਮੈਂ ਕੁਝ ਕਰਨਾ ਚਾਹੁੰਦੀ ਹਾਂ। ਕਈ ਵਾਰ ਚਾਰ ਮੈਂਬਰ ਇਕੱਠੇ ਹੋ ਕੇ ਕਰ ਲੈਂਦੇ ਆ ਕਿ ਸਾਡੀ ਪਿਕਲ ਮੇਕਿੰਗ ਦਾ, ਸਾਡੇ ਇੱਕ ਇੱਥੇ ਪਤਾ ਨਹੀਂ ਸਾਡੇ ਕਰਮਜੀਤ ਕੌਰ ਹੈ, ਉਹਨੇ ਪਿਕਲ ਮੇਕਿੰਗ ਦਾ ਕੰਮ ਕੀਤਾ। ਹੁਣ ਇਹਦੀ ਮਰਜ਼ੀ ਹੈ ਕਿ ਇਹ ਚਾਰ ਕੁੜੀਆਂ ਨੂੰ ਨਾਲ ਕਰ ਦੇਣ, ਛੇਆਂ ਨੂੰ ਨਾਲ ਕਰ ਦੇਣ, ਇਹਨਾਂ ਦੀ ਮਰਜ਼ੀ ਹੈ। ਮੈਂ ਤੇ ਸਿਰਫ ਤੇ ਆਪਣੀ ਜੋ ਟੀਮ ਹੈ ਉਮੀਦ ਸੰਸਥਾ ਦੀ, ਉਹ ਸਿਰਫ ਜਾ ਕੇ ਉੱਥੇ ਜਾ ਕੇ ਮੋਟੀਵੇਟ ਕਰਦੀ ਹੈ। ਬਾਕੀ ਆਪਾਂ ਕਿਸੇ ਨੂੰ ਜ਼ਬਰਦਸਤੀ ਤਾਂ ਕਰ ਨਹੀਂ ਸਕਦੇ, ਤੇ ਇਸ ਕਰਕੇ ਇਸ ਤਰੀਕੇ ਨਾਲ ਆਪਾਂ ਕੰਮ ਕਰ
ਵਧੀਆ ਤਰੀਕੇ ਨਾਲ, ਮਤਲਬ ਐ ਇੱਕ ਜਗ੍ਹਾ ਤੋਂ ਦੂਜਾ ਬਣਾਓ, ਇੱਕ ਚ ਮਾਈਕ ਨਾ ਪਾਏ ਦਿਖਣ ਦੇ, ਇੱਕ ਚ ਮਾਈਕ ਦਿਖਾਏ, ਜਿਹੜਾ ਆਪਣੇ ਲਈ ਆ ਉਹ 'ਚ।
ਨਾ, ਬਸ ਠੀਕ ਆ ਉਦੋਂ।
ਸਾਡਾ ਸਰ ਪ੍ਰੋਗਰਾਮ ਸੀ ਪ੍ਰੈਸ ਕਲੱਬ ਦਾ, ਲੋਹੜੀ ਦਾ, ਡੀਸੀਐਸ ਦੀ।
ਚਲੋ ਜੀ, ਕਰੋ ਜੀ, ਆ ਜਾਓ।
ਇੱਕ ਮਿੰਟ ਜੀ, ਮਾਰਾ ਸਾਰਾ ਲੈ ਮੈਂ ਸਾਰੀ ਸਾਰਾ ਕੀ ਉਹ ਵੀ ਹੈਗਾ।
ਆ ਗਏ ਖੰਨਾ ਸਾਹਿਬ, ਆ ਗਏ, ਆ ਗਏ ਖੰਨਾ ਸਾਹਿਬ, ਆ ਗਏ।
ਇੱਧਰ ਆ ਜਾਓ।
ਨਾਮ ਮਨਜੀਤ ਕੌਰ ਆ। ਅਸੀਂ ਖੰਨਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ।
ਉਮੀਦ ਦੇ ਬੈਨਰ ਹੇਠ ਉਹਦੀ ਇੰਚਾਰਜ ਹੈ ਇੱਥੇ।
ਛੇ ਫੂਡ ਕਾਰਟ ਦਿੱਤੀ ਗਈਆਂ ਨੇ, ਖੰਨਾ ਸਾਹਿਬ ਕਹਿ ਕੇ।
ਦੇਖੋ ਜੀ, ਪਹਿਲੀ ਗੱਲ ਤੇ ਤੁਹਾਨੂੰ ਬਿਲਕੁਲ ਕਲੀਅਰ ਕਰ ਗਏ ਹੈ ਖੰਨਾ ਸਾਹਿਬ ਕਿ ਵੂਮਨ ਇੰਪਾਵਰਮੈਂਟ ਤੇ ਉਮੀਦ ਲਗਾਤਾਰ ਕੰਮ ਕਰਦੀ ਆ ਰਹੀ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੰਮ ਨੇ ਜਿਹੜੇ ਸਾਡੇ ਉਹ ਜਾਰੀ ਰਹਿਣਗੇ। ਜੇ ਗੱਲ ਕਰੀਏ ਫੂਡ ਕਾਰਟ ਦੀ ਜੀ, ਅਸੀਂ ਅੱਜ 6 ਫੂਡ ਕਾਰਟ ਨੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਦੇ ਰਹੇ ਹਾਂਗੇ, ਕਿਉਂਕਿ ਸਭ ਤੋਂ ਜੇ ਅੱਜ ਅਸੀਂ ਗੱਲ ਕਰਦੇ ਹਾਂ ਤਾਂ ਔਰਤ ਦੀ ਕਿ ਉਹਦੀ ਸਕਿੱਲ ਹੈ ਜਿਹੜੀ ਘਰਾਂ ਦੇ ਵਿੱਚ ਦਬ ਕੇ ਰਹਿ ਚੁੱਕੀ ਹੈ, ਤੇ ਉਮੀਦ ਦੇ ਬੈਨਰ ਹੇਠ ਭੈਣਾਂ ਦੀ ਉਮੀਦ ਨੇ ਇੱਕ ਅਜਿਹਾ ਇਨੀਸ਼ੀਏਟਿਵ ਲਿਆ ਹੈ ਕਿ ਕਿਸੇ ਵੀ ਔਰਤ ਦੀ ਸਕਿੱਲ ਨੂੰ ਨੀਚੇ ਨਹੀਂ ਲੱਗਣ ਦਿੱਤਾ ਜਾਏਗਾ। ਜੋ ਵੀ ਜਿੰਨੇ ਜੋਗਾ ਹੈ, ਉਹਦੇ ਨਾਲ ਤਾਲਮੇਲ ਕਰਕੇ ਅਸੀਂ ਉਸ ਲੈਵਲ ਤੇ ਸੋਰਸ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ, ਹੈਂਡ ਹੋਲਡ ਸਪੋਰਟ ਕਰਦੇ ਹਾਂ। ਤੇ ਗੱਲ ਇਹ ਨਹੀਂ ਕਿ ਅੱਜ ਫੂਡ ਕਾਰਟ ਹੈਂਡਓਵਰ ਕਰਤੀਆਂ, ਗੱਲ ਖਤਮ ਹੋ ਗਈ। ਅਸੀਂ ਤਾਂ ਜੀ ਪਲ ਪਲ ਹਰ ਰੋਜ਼ ਫੋਲੋ ਅਪ ਲੈਂਦੇ ਹਾਂ, ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮੰਥ ਕਿੰਨੀ ਸੇਲ ਹੋਈ ਤੇ ਇਹਨੂੰ ਕਿਵੇਂ ਵਧਾਇਆ ਜਾ ਸਕਦਾ ਹੈ। ਸਾਡੇ ਤੇ ਵਿਸ਼ਵਾਸ ਹੈ ਜਿਹੜਾ ਉਹ ਵੂਮਨ ਦਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਖੁਸ਼ੀ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਵੀ ਕਈ ਖੇਤਰਾਂ ਦੇ ਵਿੱਚ ਔਰਤਾਂ ਦੇ ਨਾਲ ਸਹਿਯੋਗੀ ਸਾਬਿਤ ਹੋਵਾਂਗੇ। ਇਸ ਦੀ ਜੇ ਗੱਲ ਕਰੀਏ, ਸਾਡੇ ਇਹ 40,000 ਦੇ ਕਰੀਬ ਇੱਕ ਫੂਡ ਕਾਰਟ ਤਿਆਰ ਹੁੰਦੀ ਹੈਗੀ ਤੇ ਹਰ ਇੱਕ ਚੀਜ਼ ਬੜੀ ਉਹਦੇ ਨਾਲ ਲਈ ਜਾਂਦੀ ਹੈ, ਕਿਉਂਕਿ ਕਦੇ ਵੀ ਕਿਸੇ ਚੈਨਲ ਤੇ ਆ ਕੇ ਕੋਈ ਚੀਜ਼ ਪ੍ਰੋਵਾਈਡ ਕਰਨਾ, ਸਾਡੀ ਇਮੇਜ ਨੂੰ ਇਫੈਕਟ ਨਾ ਹੋਵੇ। ਅਸੀਂ ਟਾਇਰ ਚੈੱਕ ਕਰਕੇ ਪ੍ਰੋਪਰ ਹਰ ਇੱਕ ਚੀਜ਼ ਨੂੰ ਫਿਰ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਕੋਈ ਇੱਦਾਂ ਨਹੀਂ ਕਿ ਇਹ ਇੱਕ ਜਸਟ ਓਨਲੀ ਰੇਹੜੀ ਤਿਆਰ ਕਰਵਾ ਕੇ ਦੇਤੀ, ਕਿਉਂਕਿ ਲੰਬੇ ਸਮੇਂ ਤੱਕ ਰੁਜ਼ਗਾਰ ਦਾ ਸਾਧਨ ਰਹਿਣਾ ਜੀ ਉਹਨਾਂ ਦਾ ਇਹ। ਜਿੱਦਾਂ ਸਾਡੇ ਕੋਲ ਜੀ ਇੱਕ ਦੇਖੋ ਕਈ ਅਸੀਂ ਜਿਵੇਂ ਸਾਡਾ ਕੋਈ ਗਰੁੱਪ ਮੈਂਬਰ ਹੈ ਭੈਣਾਂ ਦੀ ਉਮੀਦ ਨਾਲ ਜੁੜਿਆ ਹੋਇਆ, ਉਹ ਬੀਬੀ ਕਹਿੰਦੀ ਹੈ ਕਿ ਮੇਰਾ ਬੇਟਾ ਬੇਰੁਜ਼ਗਾਰ ਹੈ, ਗ੍ਰੈਜੂਏਸ਼ਨ ਕਰਕੇ ਘਰੇ ਬੈਠਾ ਹੈ ਤੇ ਉਹ ਕੰਮ ਕਰਨਾ ਚਾਹੁੰਦਾ ਹੈ। ਸਾਡੇ ਨਾਲ ਤੇ ਉਹ ਗਰੁੱਪ ਦੀ ਇੱਕ ਬੀਬੀ ਜੁੜੀ ਹੈ ਜੀ। ਹੁਣ ਉਹ ਕਹਿੰਦੀ ਅਸੀਂ ਮਾਂ ਪੁੱਤ ਨੇ ਕੰਮ ਕਰਨਾ ਹੈ। ਸਾਡੇ ਕੋਲ ਹੈ ਇੱਕ ਕੇਸ ਬਖੋ ਪੀਰ ਦਾ। ਤੇ ਫਿਰ ਉਹ ਕੀ ਕਰਦੇ ਸੀ ਜੀ, ਉਹ ਟੇਬਲ ਤੇ ਹੀ ਲਗਾਉਂਦੇ ਸੀ। ਬਖੋ ਪੀਰ ਸਕੂਲ ਦੇ ਅੱਗੇ ਤੁਸੀਂ ਕਦੇ ਪੁੱਛਿਓ ਕਿਸੇ ਤੋਂ, ਉਹ ਟੇਬਲ ਤੇ ਹੀ ਲਗਾਉਂਦੇ ਸੀ। ਤਾਂ ਉਹਨਾਂ ਦੀ ਇੱਕ ਕੁਆਲਿਟੀ ਤੇ ਉਹਨਾਂ ਦੇ ਸਟੈਂਡਰਡ ਨੂੰ ਅਪ ਕਰਨ ਲਈ ਤੇ ਸੇਲ ਨੂੰ ਵਧਾਉਣ ਲਈ ਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਇਨੀਸ਼ੀਏਟਿਵ ਜਿਹੜਾ ਹੈਗਾ, ਸਪੈਸ਼ਲੀ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਇਸ ਚੀਜ਼ ਦੇ।